ਹੁਣ ਪਾਤੜਾਂ ਸ਼ਹਿਰ ਵਿੱਚ ਪਹੁੰਚ ਚੁੱਕੇ ਆਂਗੇ। ਅੱਜ ਆਪਾਂ ਤੁਹਾਨੂੰ ਪਾਤੜਾਂ ਸ਼ਹਿਰ ਦਾ ਮਸ਼ਹੂਰ ਮੇਲਾ ਦਿਖਾਉਣਾ ਹੈਗੇ, ਆਜੋ ਜੀ।
ਹਾਂ, ਤੁਸੀਂ ਦੇਖ ਸਕਦੇ ਹੋ ਸਾਹਮਣੇ ਚੰਡੋਲ ਚੱਲ ਰਿਹਾ, ਆਪਣੇ ਨਾਲ ਤੁਸੀਂ ਜੁੜੇ ਰਹੋ, ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਮੇਲਾ। ਪਰ ਆਪਣੇ ਪਿੰਡ ਵਾਲਾ ਮੇਲਾ ਯਾਰ ਜ਼ਿਆਦਾ ਵੱਡਾ ਹੁੰਦਾ, ਇਹ ਤਾਂ ਛੋਟਾ ਛੋਟਾ ਜਿਹਾ ਮੇਲਾ, ਕੋਈ ਜ਼ਿਆਦਾ ਵੱਡਾ ਨਹੀਂ ਹੈਗਾ। ਆ ਜਿਵੇਂ ਕਿ ਤੁਸੀਂ ਦੇਖ ਸਕਦੇ ਹੋਗੇ ਇੱਥੇ, ਆਹ ਸਾਰਾ ਦਿਖਾਵਾਂਗੇ ਆਪਾਂ ਤੁਹਾਨੂੰ। ਵੈਸੇ ਇੰਨਾ ਕੋਈ ਖਾਸ ਨਹੀਂ ਹੈਗਾ ਤੇ ਮੇਲਾ ਇਹ। ਉਹ ਦੇਖੋ ਪਿੱਛੇ ਚੰਡੋਲ ਵੀ ਚੱਲ ਰਿਹਾ, ਪਰ ਖਾਲੀ ਓ ਚੱਲ ਰਿਹਾ ਇਹ, ਇੰਨਾ ਕੋਈ ਇਕੱਠ ਨਹੀਂ ਹੈਗਾ ਸੀਗਾ ਜਿਵੇਂ ਆਪਣੇ ਹੁੰਦਾ ਮੇਲੇ ਤੇ। ਅੱਜ ਆਪਾਂ ਹੁਣ ਹੋਰ ਵੀ ਅੱਗੇ ਚੱਲਾਂਗੇ, ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ, ਇਹੋ ਜਿਹੀ ਗੱਲ ਨਹੀਂ।
ਆਹ ਦੇਖੋ ਯਾਰ, ਆਹ ਤਾਂ ਬਾਹਲੀ ਖਤਰਨਾਕ ਚੀਜ਼ ਹੈਗੀ ਜਿਹੜੀ ਸਾਹਮਣੇ ਚੱਲ ਰਹੀ ਹੈਗੀ ਆਹ। ਇਹਦੇ ਵਿੱਚ ਤਾਂ ਘੱਟੇ ਬੈਠਦੇ ਹੋਣਗੇ, ਇਹਦੇ ਵਿੱਚ ਚੱਕਰ ਚੁੱਕਰ ਆਉਂਦੇ ਹੋਣਗੇ ਮੈਨੂੰ ਲੱਗਦਾ, ਤਾਂ ਹੀ ਨਹੀਂ ਕੋਈ ਬਹਿੰਦਾ ਹੈਗਾ ਇਹ 'ਚ। ਬਾਕੀ ਆਹ ਵੀ ਸਾਹਮਣੇ ਰੇਲ ਗੱਡੀ ਚੱਲ ਰਹੀ ਹੈਗੀ। ਵਧੀਆ ਲੱਗਿਆ ਯਾਰ ਇਹਦਾ ਮੇਲਾ। ਇਹ ਦੇਖੋ ਸਾਰਾ ਤੁਸੀਂ ਦੇਖ ਸਕਦੇ ਹੋਗੇ। ਆਪਣੇ ਪਿੰਡ ਨਮਾਦਾ ਵਾਲਾ ਇਹ ਤੋਂ ਵੱਡਾ ਹੁੰਦਾ ਆਪਣੇ ਦਾ, ਇਹਦਾ ਛੋਟਾ ਜਿਹਾ ਮੇਲਾ ਹੈਗਾ। ਇਹਦਾ ਆਪਾਂ ਚਲੋ ਇੱਕ ਛੋਟਾ ਜਿਹਾ ਦੇਖਣ ਵਾਸਤੇ ਆ ਗਏ, ਦੇਖ ਸਕਦੇ ਹੋ ਤੁਸੀਂ। ਵਧੀਆ ਲੱਗਿਆ ਯਾਰ ਦੇਖ ਕੇ। ਆਹ ਤਾਂ ਬਾਹਲਾ ਖਤਰਨਾਕ ਜਿਹਾ ਲੱਗਦਾ ਹੈਗਾ ਦੇਖਣ ਨੂੰ, ਪਰ ਵਧੀਆ ਚਲੋ, ਉਹਨਾਂ ਦਾ ਚੱਕਰ ਚੱਕਰ ਜ਼ਿਆਦਾ ਹੋਣਗੇ। ਆਹ ਕਿੱਧਰ ਚੱਲੀ ਰੇਲ ਗੱਡੀ, ਤੁਸੀਂ ਸਾਹਮਣੇ ਦੇਖ ਸਕਦੇ ਹੋ ਇਹ ਚੰਡੋਲ ਜੀ। ਪਰ ਇੱਥੇ ਯਾਰ ਇਕੱਠ ਕੁੱਠ ਨਾ ਹੋਣ ਕਰਕੇ ਤੇ ਚੱਲੇ ਹੀ ਰਹੇ, ਘੱਟ ਚੱਲ ਰਹੇ ਨੇਗੇ। ਆ ਵੀ ਬਸ ਥੋੜਾ ਬਹੁਤ ਹੀ ਹੈ ਇੱਧਰ, ਇੰਨਾ ਕੋਈ ਹੈ ਨਹੀਂ ਕੁਛ। ਇਹਦਾ ਆਪਾਂ ਨੂੰ ਜਾਣ 'ਚ ਹੀ ਫਾਇਦਾ ਹੈਗਾ। ਉਹ ਥੋੜਾ ਜਿਹਾ ਲੱਗਦਾ ਹੈਗਾ, ਪਰ ਉਹ ਚੱਲਦਾ ਨਹੀਂ ਹੈਗਾ। ਆਪਣੇ ਜਿਹੜਾ ਸਾਹਮਣੇ ਹੈਗਾ ਉਹ ਘੱਟ ਚੱਲਦਾ ਹੈਗਾ। ਇੰਨਾ ਹੈ ਨਹੀਂ ਯਾਰ ਇੱਥੇ ਇਕੱਠ ਜਿਹਾ ਨਹੀਂ ਹੈਗਾ ਜਿੰਨਾ ਆਪਣੇ ਮੇਲੇ ਤੇ ਹੁੰਦਾ ਹੈਗਾ, ਘੱਟ ਆ ਥੋੜਾ ਜਿਹਾ, ਹੈ ਨਹੀਂ ਗੱਲਬਾਤ ਜੀ।
ਵਧੀਆ ਲੱਗਿਆ ਯਾਰ ਵੈਸੇ ਮੇਲਾ ਦਾ, ਇਹੋ ਜਿਹੀ ਗੱਲ ਵੀ ਨਹੀਂ। ਆਹ ਦੇਖੋ ਤੁਸੀਂ ਸਾਹਮਣੇ ਕਿਸ਼ਤੀ ਤੇ ਚੰਡੋਲ ਚੱਲ ਵੀ ਰਹੇ ਨੇ, ਪਰ ਯਾਰ ਇਕੱਠ ਨਾ ਹੋਣ ਕਰਕੇ ਖਾਲੀ ਚੱਲ ਰਹੇ ਨੇ। ਮੇਲਾ ਪਰ ਵਧੀਆ ਭਰਦਾ, ਕਹਿੰਦੇ ਮਸ਼ਹੂਰ ਮੇਲਾ ਹੈ ਇੱਥੇ ਪੱਤਣਾਂ ਦਾ ਇਹ। ਸ਼ਹਿਰਾਂ ਵਿੱਚ ਤਾਂ ਚਲੋ ਯਾਰ ਹਰ ਟਾਈਮ ਮੇਲਾ ਹੁੰਦਾ ਗਾ, ਪਰ ਇਹ ਕਹਿੰਦੇ ਵੀ ਕਿਸੇ ਬਾਣੀਏ ਵੱਲੋਂ ਲਵਾਇਆ ਜਾਂਦਾ ਗਾ, ਉਹਦੀ ਜ਼ਮੀਨ ਜਮੂਨ ਆ ਗਈ ਕਹਿੰਦੇ ਇਹ, ਤਾਂ ਕਰਕੇ ਆ ਕੁਛ। ਸਾਰਾ ਕੁਛ ਵੈਸੇ ਖਾਲੀ ਹੋਆ, ਕਿਉਂਕਿ ਇਕੱਠ ਨਾ ਹੋਣ ਕਰਕੇ। ਇਹ ਕਹਿੰਦੇ ਵੀ ਰਾਤ ਨੂੰ ਜ਼ਿਆਦਾ ਭਰਦਾ ਗਾ, ਤਾਂ ਕਰਕੇ ਵੀ ਰਾਤ ਨੂੰ ਮੇਲਾ ਜ਼ਿਆਦਾ ਭਰਦਾ ਇੱਥੇ ਵੀ, ਇਕੱਠ ਵੀ ਜ਼ਿਆਦਾ ਰਾਤ ਨੂੰ ਹੀ ਹੁੰਦਾ ਗਾ। ਦਿਨ 'ਚ ਥੋੜ੍ਹੇ ਲੋਕ, ਤੁਹਾਨੂੰ ਪਤਾ ਹੀ ਵੀ ਇੱਥੇ ਸ਼ਹਿਰਾਂ ਵਾਲੇ ਕੰਮ ਕਾਰ ਦਿੰਦੇ ਨੇ, ਤਾਂ ਕਰਕੇ ਦਿਨ 'ਚ ਘੱਟ ਹੈ। ਆਹ ਦੇਖੋ ਤੁਸੀਂ ਸਾਹਮਣੇ ਕਿਸ਼ਤੀ ਵਾਲੀ, ਆਪਣੇ ਪਿੰਡ ਵੀ ਇੰਨੀ ਹੁੰਦਾ। ਆ ਗਿਆ ਹੁਣ ਦੁਕਾਨਾਂ ਜੀ ਖਾਣ ਪੀਣ ਦੀਆਂ, ਪੀਜ਼ਾ ਇੱਧਰ ਸਾਰਾ ਆ ਗਿਆ ਇੱਧਰ, ਤੁਸੀਂ ਦੇਖ ਸਕਦੇ ਹੋ। ਕੌਫੀ, ਆਪਾਂ ਕੌਫੀ ਪੀ ਕੇ ਵੀ ਆਏ ਹੈਗੇ, ਬਸ ਬਣਾਉਣਾ ਭੁੱਲ ਗਏ ਮਾੜਾ ਜਿਹਾ ਵਲੌਗ ਉਹਦਾ ਵਾਲਾ। ਉਹ ਦੇਖੋ ਫਿਰ ਤੁਸੀਂ, ਇੱਧਰ ਆ ਗਈ ਆਪਣੀ ਗੇਮ, ਖੇਡਾਂ ਆ ਗਈਆਂ ਇੱਧਰ, ਆ ਜਵਾਕਾਂ ਵਾਲੀਆਂ ਖੇਡਾਂ ਆ ਗਈਆਂ ਇੱਧਰ ਜੀ। ਵੈਸੇ ਮੇਲਾ ਵਧੀਆ ਲੱਗਿਆ, ਕਿਉਂਕਿ ਜ਼ਿਆਦਾ ਇਕੱਠ 'ਚ ਯਾਰ ਵਧੀਆ ਦੇਖਿਆ ਵੀ ਨਹੀਂ ਜਾਂਦਾ। ਇਹ ਨਾਰਮਲ ਜਿਹਾ ਇਕੱਠ ਸੀਗਾ, ਵਧੀਆ ਲੱਗਿਆ ਮੇਲਾ, ਠੀਕ ਸੀਗਾ, ਵਧੀਆ ਸੀ ਨਾ। ਆਜੋ ਅੱਗੇ।
ਆਜੋ ਜੀ, ਫਿਰ ਹੁਣ ਆਪਾਂ ਤੁਹਾਨੂੰ ਗੇਮ ਦਿਖਾਈਏ ਇੱਧਰ। ਜਿਵੇਂ ਕਿ ਆਹ ਗੇਮਾਂ ਵਾਲੇ ਨੇ ਬਾਈ ਨੇ ਇੱਧਰ ਆ ਸਾਰੇ, ਆ ਬਾਈ ਹੋ ਗਏ ਇੱਧਰ ਗੇਮਾਂ ਵਾਲੇ ਨੇ, ਫੁੱਟਬਾਲ। ਇੱਧਰ ਆ ਗਏ ਆਪਣੇ ਆਹ ਗੇਮਾਂ ਵਾਲੇ।
ਇਹ ਸਾਰੇ ਆਪਣੇ ਇੱਧਰ ਆਹ ਖੇਡਾਂ ਆ ਗਈਆਂ ਆਪਣੇ ਇੱਧਰ। ਆਹ ਜੀ, ਫਿਰ ਹੁਣ ਆਪਾਂ ਨੂੰ ਜਾਣ 'ਚ ਫਾਇਦਾ ਹੈਗਾ।
ਆਪਾਂ ਜੀ ਹੁਣ ਤੁਹਾਨੂੰ ਸਾਰਾ ਬਾਜ਼ਾਰ ਦਿਖਾ ਕੇ ਆਪਾਂ ਫਿਰ ਦੇਖਾਂਗੇ, ਘਰ ਵੱਲ ਨੂੰ ਵਾਪਸੀ ਕਰਾਂਗੇ। ਵੈਸੇ ਵਧੀਆ ਲੱਗਿਆ ਮੇਲਾ ਦਾ ਯਾਰ, ਜਿੰਨਾ ਵੀ ਸੀ ਚਲੋ ਆਪਾਂ ਨੇ ਵਧੀਆ ਦੇਖਿਆ, ਘੁੰਮਿਆ, ਪਰ ਆਪਾਂ ਨੇ ਯਾਰ ਚੰਡੋਲ ਤੇ ਝੂਟੇ ਲੈਤੇ ਹੈਗੇ। ਆਹ ਚੰਡੋਲ ਵੀ ਵਧੀਆ ਘੁੰਮ ਰਿਹਾ ਸੀਗਾ, ਕਿਸ਼ਤੀ ਤੇ ਯਾਰ ਵਾਹਵਾ ਵੱਡੀ ਸੀਗੀ। ਇੱਥੇ ਯਾਰ ਆਪਾਂ ਨੂੰ ਡਰ ਲੱਗਿਆ, ਆਪਾਂ ਨੇ ਤਾਂ ਕਰਕੇ ਝੂਟੇ ਨਹੀਂ ਲੈਤੇ ਹੈਗੇ। ਆਹ ਦੇਖੋ ਜਵਾਕਾਂ ਵਾਸਤੇ ਆਹ ਚੀਜ਼ ਵੀ ਘੈਂਟ ਸੀਗੀ ਵੈਸੇ। ਚਲੋ ਆਪਾਂ ਹੁਣ ਚੱਲਦੇ ਹਾਂ ਜੀ ਆਪਣੇ ਘਰ ਵੱਲ ਨੂੰ, ਮਿਲਦੇ ਹਾਂ ਜੀ ਫਿਰ ਆਪਾਂ ਹੁਣ ਅਗਲੇ ਬਲੌਗ ਵਿੱਚ।